ਅਸੀਂ ਸਾਰਿਆਂ ਨੇ ਇਹ ਗੱਲ ਤਾਂ ਜ਼ਰੂਰ ਸੁਣੀ ਹੈ ਕਿ ਧਰਤੀ ਗੋਲ ਹੈ, ਬੰਦਾ ਜਿੱਥੋਂ ਚੱਲਦਾ ਹੈ, ਮੁੜ ਕੇ ਘੁੰਮ ਘੁਮਾ ਕੇ ਉੱਥੇ ਹੀ ਪਹੁੰਚ ਜਾਂਦਾ ਹੈ। ਧਰਤੀ ਉੱਤੇ ਕੁਦਰਤ ਵੱਲੋਂ ਬਣਾਈਆਂ ਗਈਆਂ ਕੁਦਰਤੀ ਚੀਜ਼ਾਂ ਦਾ ਕਹਿੰਦੇ ਵੀ ਕਦੇ ਅੰਤ ਨਹੀਂ ਹੁੰਦਾ, ਪਰ ਇਨਸਾਨ ਦੁਆਰਾ ਬਣਾਈਆਂ ਗਈਆਂ ਚੀਜ਼ਾਂ ਦਾ ਕਦੇ ਨਾ ਕਦੇ ਜ਼ਰੂਰ ਅੰਤ ਹੁੰਦਾ ਹੈ। ਚਾਹੇ ਕੋਈ ਵਸਤੂ ਹੋਵੇ, ਕੋਈ ਇਮਾਰਤ ਹੋਵੇ, ਕੋਈ ਗੱਡੀ ਹੋਵੇ ਜਾਂ ਫਿਰ ਬਣਾਵਟੀ ਸਜਾਵਟਾਂ ਵਾਲਾ ਕੋਈ ਸਮਾਨ ਹੋਵੇ, ਕਿਸੇ ਵੀ ਤਰ੍ਹਾਂ ਦਾ ਮਨੁੱਖ ਦੇ ਦੁਆਰਾ ਬਣਾਇਆ ਗਿਆ ਸਮਾਨ ਹੈ, ਉਹਦਾ ਇੱਕ ਨਾ ਇੱਕ ਦਿਨ ਅੰਤ ਜ਼ਰੂਰ ਹੁੰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਇਨਸਾਨ ਦੁਆਰਾ ਬਣਾਈ ਗਈ ਇੱਕ ਐਸੀ ਚੀਜ਼ ਬਾਰੇ ਜੋ ਇੱਕ ਸ਼ਹਿਰ ਨੂੰ ਦੂਜੇ ਸ਼ਹਿਰ ਨਾਲ, ਇੱਕ ਸਟੇਟ ਨੂੰ ਦੂਜੇ ਸਟੇਟ ਨਾਲ, ਹੋ ਸਕਦਾ ਹੈ ਇੱਕ ਦੇਸ਼ ਨੂੰ ਦੂਜੇ ਦੇਸ਼ ਨਾਲ ਵੀ ਜੋੜਦੀ ਹੋਵੇ। ਅਸੀਂ ਗੱਲ ਕਰ ਰਹੇ ਹਾਂ ਦੁਨੀਆ ਦੀ ਆਖਰੀ ਸੜਕ ਬਾਰੇ। ਕਹਿੰਦੇ ਆ ਕਿ ਜਿੱਥੇ ਇਸ ਸੜਕ ਦਾ ਅੰਤ ਹੁੰਦਾ ਹੈ, ਉਸ ਤੋਂ ਅੱਗੇ ਕੋਈ ਜਾ ਹੀ ਨਹੀਂ ਸਕਦਾ। ਔਰ ਖਾਸ ਗੱਲ ਤਾਂ ਇਹ ਹੈ ਕਿ ਇਹ ਦੁਨੀਆ ਦੀ ਆਖਰੀ ਸੜਕ ਉੱਤੇ ਚੱਲਣ ਵਾਸਤੇ ਗਵਰਨਮੈਂਟ ਦੀ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ। ਉਸ ਸੜਕ ਤੇ ਕੋਈ ਸਿੰਗਲ ਬੰਦਾ ਨਹੀਂ ਜਾ ਸਕਦਾ, ਇੱਕ ਟੀਮ ਤਿਆਰ ਕਰਨੀ ਪੈਂਦੀ ਹੈ, ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ, ਫਿਰ ਉਸ ਸੜਕ ਤੇ ਸਫ਼ਰ ਕਰ ਸਕਦੇ ਆ। ਹੁਣ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠੇਗਾ ਕਿ ਕੋਈ ਵੀ ਸੜਕ ਕਿਤੇ ਵੀ ਜਾ ਕੇ ਬੰਦ ਹੋ ਸਕਦੀ ਹੈ, ਕਿਤੇ ਵੀ ਖਤਮ ਹੋ ਸਕਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਸੜਕ ਤੋਂ ਅੱਗੇ ਨਾ ਵਧਿਆ ਜਾ ਸਕੇ ਜਾਂ ਫਿਰ ਉਸ ਤੇ ਅੱਗੇ ਜੋ ਵੀ ਸਥਾਨ ਹੈ ਜਾਂ ਕੋਈ ਵੀ ਚੀਜ਼ ਹੈ, ਉੱਥੇ ਨਾ ਪਹੁੰਚਿਆ ਜਾ ਸਕੇ। ਜਿੱਥੇ ਸੜਕ ਬੰਦ ਹੁੰਦੀ ਹੈ, ਉੱਥੋਂ ਯੂ ਟਰਨ ਲੈ ਕੇ ਘੁੰਮ ਕੇ ਦੂਜੇ ਰੋਡ ਤੋਂ ਜਾ ਕੇ ਉਸ ਰੋਡ ਤੋਂ ਅੱਗੇ ਵਾਲੇ ਜਗ੍ਹਾ ਤੇ ਪਹੁੰਚਿਆ ਜਾ ਸਕਦਾ। ਪਰ ਜਿਸ ਸੜਕ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਸੜਕ ਤੇ ਯੂ ਟਰਨ ਲੈ ਕੇ ਬਸ ਸਿਰਫ ਵਾਪਸ ਹੀ ਆ ਸਕਦੇ ਹਾਂ, ਜੋ ਉਸ ਤੇ ਅੱਗੇ ਹੈ ਉੱਥੇ ਨਹੀਂ ਪਹੁੰਚਿਆ ਜਾ ਸਕਦਾ, ਨਾ ਹੀ ਕੋਈ ਹੋਰ ਉੱਥੇ ਰੋਡ ਜਾਂਦੀ ਹੈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਉਸ ਸੜਕ ਬਾਰੇ ਗੱਲ ਕਰਾਂਗੇ ਜਿਸ ਦੇ ਅੱਗੇ ਬਿਲਕੁਲ ਰੋਡ ਬੰਦ ਹੋ ਜਾਂਦਾ ਹੈ ਤੇ ਅੱਗੇ ਨਹੀਂ ਜਾ ਸਕਦਾ। ਇਸ ਲਈ ਇਸ ਸੜਕ ਨੂੰ ਦੁਨੀਆ ਦੀ ਆਖਰੀ ਸੜਕ ਵੀ ਕਿਹਾ ਜਾਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਯੂਰਪ ਕੰਟਰੀ ਨਾਰਵੇ ਦੇ ਵਿੱਚ ਪੈਂਦੇ E69 highway ਦੀ। ਇਸ ਸੜਕ ਦੇ ਉੱਤੇ ਇਕੱਲੇ ਬੰਦੇ ਦਾ ਸਫ਼ਰ ਕਰਨਾ ਬਿਲਕੁਲ ਬੈਨ ਕੀਤਾ ਹੋਇਆ ਹੈ। ਇਸ ਸੜਕ ਤੇ ਸਫ਼ਰ ਕਰਨ ਵਾਸਤੇ 8-10 ਬੰਦਿਆਂ ਦੀ ਜਾਂ 20 ਬੰਦਿਆਂ ਦੀ ਇੱਕ ਟੀਮ ਤਿਆਰ ਕਰਨੀ ਪੈਂਦੀ ਹੈ, ਫਿਰ ਇਸ ਸੜਕ ਤੇ ਸਫ਼ਰ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਗਵਰਨਮੈਂਟ ਦੀ ਇੱਕ ਸਪੈਸ਼ਲ ਪਰਮਿਸ਼ਨ ਵੀ ਲੈਣੀ ਪੈਂਦੀ ਹੈ। ਨਾਰਵੇ ਕੰਟਰੀ ਦੇ ਵਿੱਚ ਨਾਰਥ ਤੋਂ ਲੈ ਕੇ ਸਾਊਥ ਤੱਕ ਇਸ ਹਾਈਵੇ ਦੀ ਲੰਬਾਈ 129 ਕਿਲੋਮੀਟਰ ਹੈ ਤੇ ਇਹ ਸੜਕ ਉੱਤਰੀ ਧਰੁਵ ਦੇ ਬਿਲਕੁਲ ਨੇੜੇ ਪੈਂਦੀ ਹੈ। ਇਸ ਸੜਕ ਤੇ ਇਕੱਲੇ ਬੰਦੇ ਦਾ ਸਫ਼ਰ ਕਰਨ ਦਾ ਬੈਨ ਲੱਗਣਾ ਤੇ ਇੱਕ ਟੀਮ ਬਣਾ ਕੇ ਇਸ ਰੋਡ ਤੇ ਸਫ਼ਰ ਕਰਨਾ ਤੇ ਸਪੈਸ਼ਲ ਪਰਮਿਸ਼ਨ ਲੈਣ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ। ਇਸ ਸੜਕ ਦੇ ਉੱਤੇ ਹਰ ਸਮੇਂ ਇੱਕ ਮੋਟੀ ਬਰਫ਼ ਦੀ ਪਰਤ ਜੰਮੀ ਰਹਿੰਦੀ ਹੈ, ਜਿਸ ਦਾ ਹਰ ਵੇਲੇ ਟੁੱਟਣ ਦਾ, ਖਿਸਕਣ ਦਾ ਜਾਂ ਫਿਰ ਡਿੱਗਣ ਦਾ ਹਰ ਵੇਲੇ ਖਤਰਾ ਬਣਿਆ ਰਹਿੰਦਾ ਹੈ। ਇਸ ਕਰਕੇ ਇਸ ਰੋਡ ਦੇ ਉੱਤੇ ਇਕੱਲਾ ਬੰਦਾ ਸਫ਼ਰ ਨਹੀਂ ਕਰ ਸਕਦਾ। ਹੁਣ ਇੱਕ ਸਵਾਲ ਹੋਰ ਵੀ ਉੱਠਦਾ ਹੈ ਕਿ ਜਿੱਥੇ E69 highway close ਹੋ ਜਾਂਦਾ, ਬਿਲਕੁਲ ਬੰਦ ਹੋ ਜਾਂਦਾ, ਉਸ ਤੋਂ ਅੱਗੇ ਚੀਜ਼ ਕੀ ਹੈ, ਅੱਗੇ ਕਿਹੜੀ ਚੀਜ਼ ਹੈ, ਕਿਹੜਾ ਸਥਾਨ ਹੈ ਜਿਸ ਕਰਕੇ ਇਸ ਰੋਡ ਨੂੰ ਆਖਰੀ ਰੋਡ ਕਿਹਾ ਗਿਆ ਹੈ ਜਾਂ ਕਹਿ ਲਓ ਕਿ ਇਸ ਰੋਡ ਤੋਂ ਅੱਗੇ ਨਹੀਂ ਵਧਿਆ ਜਾ ਸਕਦਾ। ਦਰਅਸਲ E69 highway ਦੇ ਐਂਡ ਪੁਆਇੰਟ ਤੋਂ ਅੱਗੇ ਸਮੁੰਦਰ ਹੈ ਤੇ ਵੱਡੇ ਵੱਡੇ ਗਲੇਸ਼ੀਅਰ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਜ਼ਿਆਦਾ ਸਰਦੀ ਪੈਣ ਕਰਕੇ, ਜ਼ਿਆਦਾ ਬਰਫ਼ ਪੈਣ ਕਰਕੇ ਇਸ ਰੋਡ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਜਾਂਦਾ ਹੈ। ਚਾਹੇ ਕਿਸੇ ਦੇ ਕੋਲ ਪਰਮਿਸ਼ਨ ਹੋਵੇ, ਚਾਹੇ ਕਿੱਡੀ ਬੜੀ ਵੀ ਟੀਮ ਤਿਆਰ ਕੀਤੀ ਵੀ ਹੋਵੇ, ਸਰਦੀਆਂ ਦੇ ਮੌਸਮ ਦੇ ਵਿੱਚ ਇਸ ਰੋਡ ਤੇ ਨਹੀਂ ਜਾ ਸਕਦੇ, ਕਿਉਂਕਿ ਸਰਕਾਰ ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੰਦੀ ਹੈ, ਬੰਦ ਕਰ ਦਿੰਦੀ ਹੈ। E69 highway ਕਰਕੇ ਨਾਰਵੇ ਵੀ ਬੜਾ ਚਰਚਾ ਦੇ ਵਿੱਚ ਰਹਿੰਦਾ, ਬੜਾ ਮਸ਼ਹੂਰ ਹੈ। ਪਰ ਸਿਰਫ ਇਸ ਹਾਈਵੇ ਕਰਕੇ ਹੀ ਨਾਰਵੇ ਸ਼ਹਿਰ ਮਸ਼ਹੂਰ ਨਹੀਂ ਹੈ। ਨਾਰਵੇ ਕੰਟਰੀ ਨੂੰ ਮਿਡ ਆਫ ਦਾ ਸਨ ਵੀ ਕਿਹਾ ਜਾਂਦਾ ਹੈ, ਕਿਉਂਕਿ ਸਾਲ ਦੇ 6 ਮਹੀਨੇ ਇੱਥੇ ਸਿਰਫ ਸੂਰਜ ਹੀ ਰਹਿੰਦਾ ਹੈ ਤੇ 6 ਮਹੀਨੇ ਹਨੇਰਾ ਰਹਿੰਦਾ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਨਾਰਵੇ ਦੇ ਵਿੱਚ ਸੂਰਜ ਰਹਿੰਦਾ ਹੈ ਤੇ ਸਰਦੀਆਂ ਦੇ ਵਿੱਚ ਹਨੇਰਾ ਰਹਿੰਦਾ ਹੈ, ਜਿਸ ਕਰਕੇ ਨਾਰਵੇ ਨੂੰ ਮਿਡਨਾਈਟ ਆਫ ਦਾ ਸਨ ਵੀ ਕਿਹਾ ਜਾਂਦਾ ਹੈ। ਨਾਰਵੇ ਕੰਟਰੀ ਦਾ ਨਾਰਮਲ ਟੈਂਪਰੇਚਰ ਗਰਮੀਆਂ ਦੇ ਵਿੱਚ 0 ਡਿਗਰੀ ਦੇ ਆਸ-ਪਾਸ ਰਹਿੰਦਾ ਹੈ, ਪਰ ਸਰਦੀਆਂ ਦੇ ਵਿੱਚ -43 ਡਿਗਰੀ ਤੇ ਪਹੁੰਚ ਜਾਂਦਾ ਹੈ। ਇਹਨਾਂ ਮੌਸਮੀ ਮੁਸ਼ਕਲਾਂ ਕਰਕੇ ਵੀ ਲੋਕਾਂ ਦਾ ਇੱਥੇ ਰਹਿਣ ਬਸੇਰਾ ਹੈ ਤੇ ਲੋਕ ਇੱਥੇ ਬਸਦੇ ਨੇ ਤੇ ਆਪਣਾ ਜੀਵਨ ਬਤੀਤ ਕਰਦੇ ਨੇ। ਦੁਨੀਆ ਦੇ ਵਿੱਚ ਐਸੀਆਂ ਅਨੋਖੀਆਂ ਸੜਕਾਂ ਵੀ ਹਨ ਜਿਨ੍ਹਾਂ ਨੂੰ ਪਹਿਲੀ ਨਜ਼ਰ ਨਾਲ ਦੇਖਣ ਤੇ ਹੋਸ਼ ਉੱਡ ਜਾਂਦੇ ਨੇ। ਕਈ ਸੜਕਾਂ ਦੇ ਵਿੱਚ ਅਣਗਿਣਤ ਤਿੱਖੇ ਮੋੜ ਘੇੜ, ਕਈ ਥਾਵਾਂ ਤੇ ਵੱਡੇ ਵੱਡੇ ਗਲੇਸ਼ੀਅਰ ਆ ਜਾਂਦੇ ਆ ਤੇ ਕਈ ਸੜਕਾਂ ਤਾਂ ਸਮੁੰਦਰ ਦੇ ਵਿੱਚੋਂ ਲੰਘਦੀਆਂ ਨੇ, ਜਿਸ ਕਰਕੇ ਇਹਨਾਂ ਸੜਕਾਂ ਦੀ ਸੁੰਦਰਤਾ ਵੀ ਬੇਮਿਸਾਲ ਹੋ ਜਾਂਦੀ ਹੈ। ਅਲਾਸਕਾ ਦੇ ਵਿੱਚ ਡੈਲਟਨ ਹਾਈਵੇ। ਅਲਾਸਕਾ ਦੇ ਵਿੱਚ ਡੈਲਟਨ ਹਾਈਵੇ ਲਗਭਗ 400 ਮੀਲ ਲੰਬੀ ਸੜਕ ਹੈ। ਇਸ ਹਾਈਵੇ ਨੂੰ world ਦਾ ਸਭ ਤੋਂ ਸੁੰਨਮਸਾਨ ਸਟੇਟ ਰੋਡ ਦਾ ਦਰਜਾ ਦਿੱਤਾ ਗਿਆ ਹੈ। ਗੋਲੀਆਂਗ ਟਨਲ ਰੋਡ, ਇਹ ਰੋਡ ਚਾਈਨਾ ਦੇ ਵਿੱਚ ਹੈ। ਕਹਿੰਦੇ ਕਿ ਇਸ ਰੋਡ ਨੂੰ ਬਣਾਉਣ ਵਾਸਤੇ ਉੱਥੋਂ ਦੇ ਲੋਕਲ ਲੋਕ, ਜਿਹੜੇ ਪਿੰਡਾਂ ਦੇ ਲੋਕ ਸੀਗੇ, ਉਹਨਾਂ ਨੇ ਵੱਡੀਆਂ ਵੱਡੀਆਂ ਚਟਾਨਾਂ ਨੂੰ ਤੋੜ ਕੇ ਹੱਥਾਂ ਦੇ ਨਾਲ ਫਿਰ ਇਸ ਰੋਡ ਨੂੰ ਬਣਾਇਆ ਸੀ। ਇਸ ਰੋਡ ਨੂੰ world ਦਾ ਸਭ ਤੋਂ ਰੋਮਾਂਚਕ ਵੀ ਤੇ ਨਾਲ ਡਰਾਵਣਾ ਰੋਡ ਵੀ ਮੰਨਿਆ ਗਿਆ। ਅਰਜਨਟੀਨਾ ਦਾ ਰੂਟ ਨੰਬਰ 14। ਰੂਟ ਨੰਬਰ 14 ਨੂੰ ਰੂਟਾ ਨੈਸ਼ਨਲ 14 ਹਾਈਵੇ ਅਰਜਨਟੀਨਾ ਵੀ ਕਿਹਾ ਜਾਂਦਾ ਹੈ। ਇਹ ਰੋਡ ਅਰਜਨਟੀਨਾ ਦੇ ਵਿੱਚ ਸਭ ਤੋਂ ਮਸ਼ਹੂਰ ਰੋਡ ਹੈ। ਇਹ ਹਾਈਵੇ ਇੰਡੀਜ਼ ਦੇ ਨਾਲ ਨਾਲ 3000 ਮੀਲ ਤੱਕ ਫੈਲਿਆ ਹੋਇਆ ਹੈ, ਜਿੱਥੋਂ ਅਰਜਨਟੀਨਾ ਦੇ ਹਰ ਤਰ੍ਹਾਂ ਦੇ ਨਜ਼ਾਰੇ ਨਜ਼ਰ ਆਉਂਦੇ ਹਨ। ਟਰਾਂਸਫੈਗਰਨ ਹਾਈਵੇ। ਟਰਾਂਸਫੈਗਰਨ ਹਾਈਵੇ ਨੂੰ ਦੁਨੀਆ ਦਾ ਸਭ ਤੋਂ ਸੁੰਦਰ ਤੇ ਨਾਟਕੀ ਸੜਕਾਂ ਵਿੱਚੋਂ ਇੱਕ ਮੰਨਿਆ ਗਿਆ ਹੈ। ਇਸ ਰੋਡ ਦੇ ਉੱਤੇ ਇੱਕ ਤੋਂ ਇੱਕ ਵੱਧ ਕੇ ਤਿੱਖੇ ਮੋੜ, ਬਰਫ਼ ਨਾਲ ਢਕੀਆਂ ਹੋਈਆਂ ਚੋਟੀਆਂ, ਪਹਾੜੀਆਂ ਤੇ ਹਰੀਆਂ ਭਰੀਆਂ ਘਾਟੀਆਂ ਦੇਖਣ ਨੂੰ ਮਿਲਦੀਆਂ ਹਨ, ਜੋ ਜਿਨ੍ਹਾਂ ਦੀ ਸੁੰਦਰਤਾ ਬੇਮਿਸਾਲ ਹੈ। ਨਾਰਵੇ ਦਾ ਐਟਲਾਂਟਿਕ ਮਹਾਸਾਗਰ ਰੋਡ। ਨਾਰਵੇ ਵਿੱਚ ਐਟਲਾਂਟਿਕ ਮਹਾਸਾਗਰ ਰੋਡ ਆਪਣੇ ਡਿਜ਼ਾਈਨ ਅਤੇ ਜਗ੍ਹਾ ਲਈ ਪ੍ਰਸਿੱਧ ਹੈ। ਆਸਟ੍ਰੇਲੀਆ ਦਾ ਗ੍ਰੇਟ ਓਸ਼ਨ ਰੋਡ। ਇਹ ਰੋਡ ਆਸਟ੍ਰੇਲੀਆ ਦੇ ਸਭ ਤੋਂ ਪ੍ਰਸਿੱਧ ਤੱਟ ਦੇ ਉੱਤੇ ਬਣੇ ਹੋਏ ਰੋਡਾਂ ਦੇ ਵਿੱਚੋਂ ਇੱਕ ਹੈ। ਇਹ road Great Ocean Victoria Road ਦੇ ਕੱਚੇ ਤੱਟ ਦੇ ਨਾਲ ਨਾਲ 243 ਕਿਲੋਮੀਟਰ ਤੱਕ ਫੈਲਿਆ ਹੋਇਆ। ਦੁਨੀਆ ਦੀਆਂ ਪ੍ਰਸਿੱਧ ਸੜਕਾਂ, ਹਾਈਵੇ ਬਾਰੇ ਤੁਹਾਨੂੰ ਜਾਣਕਾਰੀ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਇਨਫੋਰਮੇਸ਼ਨਲ ਤੇ ਹਿਸਟਰੀ ਨਾਲ ਜੁੜੀਆਂ ਹੋਈਆਂ ਵੀਡੀਓ ਦੇਖਣ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਤੇ ਸਾਨੂੰ YouTube ਤੇ ਸਬਸਕ੍ਰਾਈਬ ਵੀ ਕਰੋ।